ਸਭ ਨੂੰ ਪਤਾ ਹੀ ਹੈ ਕਿ ਕੱਲ੍ਹ 13 ਅਪ੍ਰੈਲ 2025 ਦਿਨ ਐਤਵਾਰ ਮਹਿਤਪੁਰ ਦੇ ਵਿੱਚ ਇਤਿਹਾਸਕ ਛਿੰਝ ਮੇਲਾ। ਦੋਸਤੋ, ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਕੱਲ੍ਹ ਵਿਸਾਖੀ ਵਾਲਾ ਦਿਨ ਹੈ ਔਰ ਮਹਿਤਪੁਰ ਵਿੱਚ ਹਰ ਸਾਲ ਇਤਿਹਾਸਕ ਮੇਲਾ ਵਿਸਾਖੀ ਦਾ ਹੁੰਦਾ। ਔਰ ਜਿੰਨੀ ਕਿ ਮੈਨੂੰ ਜਾਣਕਾਰੀ ਹੈ, ਆਜ਼ਾਦੀ ਤੋਂ ਪਹਿਲਾਂ ਦਾ ਮੇਲਾ, ਲਗਭਗ 100 ਸਾਲ ਤੋਂ ਵੱਧ ਸਮਾਂ ਪੁਰਾਣਾ ਮੇਲਾ। ਔਰ ਉਹ ਆਪਾਂ ਹੁਣ ਖੜ੍ਹੇ ਹਾਂ ਛਿੰਝ ਗਰਾਊਂਡ ਦੇ ਵਿੱਚ, ਜਿੱਥੇ ਕਿ ਸਾਡਾ ਪਿਛਲੇ 32-33 ਸਾਲ ਤੋਂ ਜੋ ਮੇਲਾ ਚੱਲ ਰਿਹਾ ਹੈ, ਤਰਕਸ਼ੀਲ ਮੇਲਾ ਵੀ ਹੋਵੇਗਾ ਕੱਲ੍ਹ। ਸੋ ਤਰਕਸ਼ੀਲ ਮੇਲੇ ਦੇ ਵਿੱਚ ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਵਧੀਆ ਵਧੀਆ ਨਾਟਕ, ਖਾਸ ਤੌਰ 'ਤੇ ਆਪਾਂ ਇੱਕ ਵਿਸ਼ਾ ਰੱਖਿਆ ਨਸ਼ੇ ਬਾਰੇ, ਨਸ਼ੇ ਦੇ ਆਧਾਰ 'ਤੇ ਨਾਟਕ ਹੋਣਗੇ, ਹੋਰ ਜਿਹੜੀਆਂ ਸਮਾਜਿਕ ਕੁਰੀਤੀਆਂ ਉਹਦੇ ਬਾਰੇ ਨਾਟਕ ਹੋਣਗੇ। ਔਰ ਨਾਲ ਹੀ ਫੁਲਕੇ ਪਾਣੀ, ਚਾਹ ਦਾ ਪਾਣੀ ਦਾ ਲੰਗਰ ਚੱਲੂਗਾ। ਇਹਦੇ ਨਾਲ ਹੀ ਬਹੁਤ ਸ਼ਾਨਦਾਰ ਕੋਰੀਓਗ੍ਰਾਫੀਆਂ ਕੁਝ ਬੱਚਿਆਂ ਦੀਆਂ ਟੀਮਾਂ ਅਸੀਂ ਮੰਗਾਈਆਂ ਖਾਸ ਤੌਰ 'ਤੇ, ਉਹ ਦਿਖਾਉਣਗੇ। ਔਰ ਇਹਦੇ ਨਾਲ ਜਾਦੂ ਦੇ ਟ੍ਰਿਕ ਵਿਖਾਏ ਜਾਣਗੇ, ਉਹਨਾਂ ਨਾਲ ਲੋਕਾਂ ਨੂੰ ਐਜੂਕੇਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਸੋ ਦੋਸਤੋ, ਅੱਜ ਦਾ ਦਿਨ ਜਿਹੜਾ ਸਾਡੇ ਲਈ, ਮੇਰਾ ਪੂਰਾ ਯੂਨਿਟ ਇੱਥੇ ਪਹੁੰਚਿਆ ਹੋਇਆ, ਕੁਝ ਸਾਥੀ ਹੋਰ ਸਮਾਨ ਲੈਣ ਗਏ ਹੋਏ, ਸਰਦਾਰ ਸੁਖਪਾਲ ਸਿੰਘ ਨਕੋਦਰ ਵਾਲੇ ਆਉਣ ਵਾਲੇ ਆ, ਮੇਰਾ ਦੋਸਤ ਬਿੱਲਾ ਮਾਨ ਜਿਹੜਾ ਵੀਡੀਓ ਇਸ ਵੇਲੇ ਸ਼ੂਟ ਕਰ ਰਿਹਾ ਵੀ ਆਇਆ ਹੋਇਆ, ਹੋਰ ਦੋਸਤ ਪੂਰਾ ਯੂਨਿਟ ਗੁਰਪ੍ਰੀਤ ਸਿੰਘ ਖਾਲਸਾ ਪਹੁੰਚਣ ਵਾਲਾ। ਸੋ ਆਪਾਂ ਇਹ ਪੂਰੀ ਗਰਾਊਂਡ ਦੀ ਅੱਜ ਸਫਾਈ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਮਾੜਾ ਦਿਖਾ ਦਿਓ ਇੱਧਰ ਨੂੰ ਕਿ ਗਰਾਊਂਡ ਦੇ ਵਿੱਚ ਜੋ ਮੀਂਹ ਜਾਂ ਬਰਸਾਤ ਕਾਰਨ ਘਾਹ ਉੱਗਿਆ ਹੋਇਆ, ਆਪਾਂ ਇਹਨੂੰ ਸਾਫ਼ ਕਰਾਂਗੇ ਔਰ ਇਹਦੇ ਵਿੱਚ ਬਕਾਇਦਾ ਪਾਣੀ ਛਿੜਕਾਂਗੇ। ਔਰ ਉਸ ਤੋਂ ਬਾਅਦ ਕੱਲ੍ਹ ਬੜੀ ਵਧੀਆ ਤਰੀਕੇ ਦੇ ਨਾਲ ਟੈਂਟ ਲਗਾ ਕੇ ਇਹਨੂੰ ਗਰਾਊਂਡ ਨੂੰ ਸਾਫ਼ ਸੁਥਰਾ ਕਰਕੇ ਆਪਾਂ ਬਹੁਤ ਵਧੀਆ ਤਰਕਸ਼ੀਲ ਮੇਲਾ ਕਰਵਾ ਰਹੇ ਹਾਂ। ਸੋ ਜੋ ਸਮਾਜ ਦੇ ਵਿੱਚ ਕੁਰੀਤੀਆਂ ਫੈਲੀਆਂ ਹੋਈਆਂ ਜਾਂ ਅੰਧ ਵਿਸ਼ਵਾਸ ਫੈਲੇ ਹੋਏ ਜਾਂ ਨਸ਼ੇ ਫੈਲੇ ਹੋਏ, ਉਹਨਾਂ ਦੇ ਵਿਰੁੱਧ ਆਵਾਜ਼ ਬੁਲੰਦ ਕਰਨ ਵਾਸਤੇ ਆਪਾਂ ਇਹ ਪ੍ਰੋਗਰਾਮ ਰੱਖਦੇ ਹਾਂ। ਇਹਦੇ ਨਾਲ ਹੀ ਕੁਝ ਬੱਚੇ ਜਿਹੜੇ ਸਕੂਲਾਂ ਵਾਲੇ ਹੋਣਹਾਰ ਬੱਚੇ ਆ, ਉਹਨਾਂ ਨੂੰ ਆਪਾਂ ਇੱਥੇ ਕੱਲ੍ਹ ਸਟੇਸ਼ਨਰੀ ਕਾਪੀਆਂ ਕਿਤਾਬਾਂ ਵੀ ਵੰਡਾਂਗੇ। ਔਰ ਨਾਲ ਜਿਹੜੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇੱਕ ਲੋੜਵੰਦ ਵਿਧਵਾਵਾਂ ਜਾਂ ਹੋਰ ਜਿਹੜੇ ਹੈਂਡੀਕੈਪਡ ਪਰਸਨ ਆ, ਉਹਨਾਂ ਨੂੰ ਏਡ ਦਿੱਤੀ ਜਾਂਦੀ ਹੈ, ਉਹਦੇ ਕੁਝ ਚੈੱਕ ਜਿਹੜੀਆਂ ਨਵੀਆਂ ਪੈਨਸ਼ਨ ਲੱਗੀਆਂ ਆਪਾਂ ਵੰਡਾਂਗੇ। ਸੋ ਮੈਂ ਸਾਰੇ ਦੋਸਤਾਂ ਨੂੰ ਬੇਨਤੀ ਕਰਦਾ ਵੀ ਅੱਜ ਜਿਹੜਾ ਦੋਸਤ ਇਸ ਵੀਡੀਓ ਨਾਲ ਮੇਰੀ ਗੱਲਬਾਤ ਸੁਣ ਰਿਹਾ, ਉਹ ਜ਼ਰੂਰ ਗਰਾਊਂਡ ਵਿੱਚ ਪਹੁੰਚ ਕੇ ਆਪਾਂ ਇਹਦੀ ਸਾਫ਼ ਸਫਾਈ ਕਰੀਏ ਔਰ ਕੱਲ੍ਹ ਫਿਰ ਨਿੱਠ ਕੇ ਆਏ ਤਰਕਸ਼ੀਲ ਮੇਲਾ ਦੇਖੀਏ। ਸੋ ਇਹਨਾਂ ਬੇਨਤੀਆਂ ਦੇ ਨਾਲ ਮੈਂ ਬਹੁਤ ਸਾਰੇ ਦੋਸਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮੇਲੇ ਵਾਸਤੇ 10-12 ਦਿਨ ਆਪਣੀ ਮਿਹਨਤ ਕੀਤੀ ਹੈ ਔਰ ਬਹੁਤ ਸਾਰੇ ਸਾਡੇ ਦੋਸਤ ਹੈਗੇ ਜਿਨ੍ਹਾਂ ਨੇ ਫੰਡ ਵੱਲੋਂ ਸਹਾਇਤਾ ਕੀਤੀ ਹੈ। ਮੈਂ ਸਾਰੇ ਦੋਸਤਾਂ ਦਾ ਧੰਨਵਾਦ ਕਰਦਾ ਔਰ ਕੱਲ੍ਹ ਨੂੰ ਲੋਕ ਕਲਾ ਮੰਚ ਜੀਰਾ ਦੀ ਟੀਮ ਪਹੁੰਚ ਰਹੀ ਹੈ, ਤੁਹਾਨੂੰ ਬਹੁਤ ਬਹੁਤ ਵਧੀਆ ਨਾਟਕ ਦਿਖਾਏ ਜਾਣਗੇ, ਕੋਰੀਓਗ੍ਰਾਫੀਆਂ ਹੋਣਗੀਆਂ, ਗੀਤ ਸੰਗੀਤ ਦਾ ਪ੍ਰੋਗਰਾਮ ਹੋਊਗਾ, ਸਕੂਲਾਂ ਦੇ ਬੱਚੇ ਆਪਣੀਆਂ ਆਈਟਮਾਂ ਦਿਖਾਉਣਗੇ ਔਰ ਇਹਦੇ ਨਾਲ ਹੀ ਫੁਲਕੇ ਪਾਣੀ ਦਾ ਲੰਗਰ ਚੱਲੂਗਾ। ਹੋਰ ਜੋ ਕੁਛ ਤੁਸੀਂ ਅੱਗੇ ਦੇਖਦੇ ਹੋ ਮੇਲੇ ਵਿੱਚ ਹੋਊਗਾ। ਸੋ ਬਹੁਤ ਬਹੁਤ ਧੰਨਵਾਦ, thank you.